ਨਮਸਕਾਰ ਦੋਸਤੋ, ਮੈਂ ਸ਼ਾਮ ਲਾਲ ਚਾਵਲਾ ਤੇ ਤੁਸੀਂ ਦੇਖ ਰਹੇ ਹੋ PB04 channel. ਅੱਜ ਮੈਂ ਤੁਹਾਨੂੰ ਇੱਕ ਨਵੇਂ ਇਵੈਂਟ ਦੇ ਵਿੱਚ ਲੈ ਕੇ ਜਾ ਰਿਹਾ। ਅੱਜ ਸਾਡੇ ਨਾਲ ਕਨੇਡਾ ਤੋਂ ਵਿਜ਼ਿਟ ਕੀਤੇ ਆ Madam Davinder Bains ਜੀ, ਜੋ ਕਨੇਡਾ ਦੇ ਵਿੱਚ ਆਪਣਾ ਰੇਡੀਓ ਚੈਨਲ ਚਲਾ ਰਹੇ ਆ। ਬਹੁਤ ਪੁਰਾਣੇ ਸੈਟਲ ਆ ਕਨੇਡਾ ਦੇ ਵਿੱਚ, ਜਗਰਾਵਾਂ ਸਾਈਡ ਤੋਂ ਇਹਨਾਂ ਦਾ ਪਿੰਡ ਆ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ PB04 channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜਿੰਦ ਖੜ੍ਹੀ ਏ ਸੋਚਾਂ ਦੇ ਮੋੜ ਉੱਤੇ, ਲੁੱਟ ਗਿਆ ਏ ਚੈਨ ਕਰਾਰ ਮੇਰਾ। ਇੱਕ ਪਾਸੇ ਤੇ ਘਰ ਹੈ ਸੱਜਣਾਂ ਦਾ, ਦੂਜੇ ਪਾਸੇ ਪਰਵਰਦਿਗਾਰ ਮੇਰਾ। ਕਿੱਧਰ ਜਾਵਾਂ ਤੇ ਕਿੱਧਰ ਮੈਂ ਨਾ ਜਾਵਾਂ, ਉੱਧਰ ਰੱਬ ਤੇ ਇੱਧਰ ਦਿਲਦਾਰ ਮੇਰਾ। ਉਸ ਗਲੀ ਵਿੱਚ ਰੱਬ ਦਾ ਘਰ ਸਾਦਿਕ, ਜਿਸ ਗਲੀ ਵਿੱਚ ਵਸਦਾ ਯਾਰ ਮੇਰਾ, ਜਿਸ ਗਲੀ ਵਿੱਚ ਵਸਦਾ ਯਾਰ ਮੇਰਾ। ਪੰਜਾਬ ਅਤੇ ਦੇਸ਼ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਓ, ਮਾਂ ਬੋਲੀ ਨੂੰ ਬਚਾਉਣ ਲਈ ਸਾਡੀ ਸਾਂਝ ਹੀ ਸਭ ਤੋਂ ਵੱਡੀ ਤਾਕਤ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਮਾਂ ਬੋਲੀ ਤੋਂ ਨਾ ਟੁੱਟ ਜਾਣ। ਮਾਂ ਬੋਲੀ ਨੂੰ ਬਚਾਉਣ ਲਈ ਸਾਡੀ ਸਭ ਦੀ ਸਾਂਝ ਹੀ ਸਭ ਤੋਂ ਵੱਡੀ ਤਾਕਤ ਹੈ। ਇਸੇ ਸਾਂਝ ਨੂੰ ਅੱਗੇ ਤੋਰਦੇ ਹੋਏ ਪਿਛਲੇ ਕਰੀਬ ਤਿੰਨ ਦਹਾਕਿਆਂ ਤੋਂ ਕਨੇਡਾ ਦੀ ਧਰਤੀ ਬਰਾਮਟਨ ਰਹਿ ਕੇ ਟਰਾਂਟੌ ਤੋਂ Madam Davinder Bains ਆਪਣੇ ਰੇਡੀਓ ਚੈਨਲ ਰਾਹੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਹਨ। ਇਹਨਾਂ ਦੇ ਰੇਡੀਓ ਚੈਨਲ ਤੋਂ ਪ੍ਰਭਾਵਿਤ ਹੋ ਕੇ ਵਿਦੇਸ਼ ਵਿੱਚ ਪੈਦਾ ਹੋਏ ਬੱਚਿਆਂ ਦੀਆਂ ਮਾਵਾਂ ਆਪਣੇ ਬੱਚਿਆਂ ਨੂੰ ਮਾਂ ਬੋਲੀ ਸਿਖਾਉਣ ਲਈ ਤੱਤਪਰ ਰਹਿੰਦੀਆਂ ਹਨ। Madam Davinder Bains ਆਪਣੇ ਜੀਵਨ ਸਾਥੀ ਕੁਲਦੀਪ ਬੈਂਸ ਅਤੇ ਭਰਾ ਬੌਬੀ ਢਿਲੋਂ ਸਮੇਤ ਅੱਜ ਕੋਟਕਪੂਰਾ ਵਿਖੇ Madam ਮਨਜੀਤ ਕੌਰ ਨੰਗਲ ਦੇ ਸੱਦੇ ਤੇ ਉਚੇਚੇ ਤੌਰ ਤੇ ਕੋਟਕਪੂਰਾ ਵਿਖੇ ਪਹੁੰਚੇ, ਜਿੱਥੇ ਉਹਨਾਂ ਦਾ ਹਾਰਦਿਕ ਸਵਾਗਤ ਕਰਨ ਤੋਂ ਬਾਅਦ ਕੇਕ ਕੱਟਣ ਦੀ ਰਸਮ ਅਦਾ ਕੀਤੀ ਗਈ।
Welcome sir, welcome.
Welcome to India.
Thank you, thank you so much.
Welcome to India ਜੀ।
Thank you, thank you.
ਆ ਜਾਓ ਨਾਲ ਤੁਸੀਂ ਵੀ। ਸਰ, ਆਇਓ ਤੁਸੀਂ ਵੀ।
ਹਾਂਜੀ।
ਆਓ ਜੀ।
ਆਓ ਜੀ।
ਥੋੜੀ ਖੁੱਲੀ ਜਗ੍ਹਾ।
Thank you ਜੀ, thank you so much.
Sir, ਤੁਸੀਂ ਵੀ ਥੋੜਾ ਇੱਧਰ ਸਾਈਡ ਆਇਓ, ਥੋੜਾ ਥੋੜਾ ਸਟੇਟ ਆ। ਵੇਟ ਕਰਿਓ, ਵੇਟ ਕਰੋ।
Beautiful, thank you.
ਆ ਜਾਓ ਨਾਲ।
ਸੈਂਡ ਕਰ ਦੇਣਗੇ ਆਪਾਂ ਨੂੰ ਵੀਰ ਜੀ। ਓਕੇ।
ਇਹਦੇ ਚ
ਬਾਈ ਜੀ, ਆ ਜਾਓ।
ਨਹੀਂ, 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 ਖੜੀ ਹੋ ਜਾ। ਖੜੀ ਹੋ ਜਾ। ਖੜੇ ਹੋ।
ਬੇਟਾ, First of all, I would like to say thank you everyone, Manjeet especially and your team. ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਬਹੁਤ ਚੰਗਾ ਲੱਗਿਆ। ਓਵਰਵੈਲਮਿੰਗ ਮੈਂ ਹੁਣ ਫੀਲ ਕਰ ਰਹੀ ਹਾਂ, ਮੈਨੂੰ ਬਹੁਤ ਚੰਗਾ ਲੱਗਿਆ ਹੈਗਾ ਤੇ ਤੁਸੀਂ ਸਾਰਿਆਂ ਨੇ ਇੰਨੇ ਐਫਰਟਸ ਪਾਈਆਂ ਹੈਗੀਆਂ, ਸ਼ੋਰਟ ਨੋਟਿਸ ਤੇ ਵੀ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈ welcome ਜ਼ਰੂਰ ਕੀਤਾ। Thank you so much, thank you ਜੀ, thank you. ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਆਪਣੇ ਬਾਰੇ ਦੱਸੋ ਇਹਨਾਂ ਬਾਰੇ।
ਇੰਟਰੋਡਕਸ਼ਨ ਤੁਹਾਡੀ ਵੀ ਹੋਣੀ ਚਾਹੀਦੀ।
ਆ ਦਿਓ ਮੈਂ
ਇਹਨਾਂ ਰੇਡੀਓ ਚੱਲਦਾ ਉੱਥੇ।
ਹਾਂਜੀ, ਮਾਈਕ, ਹਾਂਜੀ।
ਆਏ ਜੀ ਅਸੀਂ ਇੱਥੇ ਕੋਟਕਪੂਰਾ ਨੰਗਲ ਤੋਂ, ਸਾਡੀ ਭੈਣ ਮੇਰੀ ਛੋਟੀ ਮਨਜੀਤ ਨੰਗਲ, ਇਹਨਾਂ ਦੇ ਲਈ ਇਹਨਾਂ ਨੇ ਜਿਹੜਾ ਸਾਨੂੰ ਸਪੈਸ਼ਲ ਸੱਦੇ ਪੱਤਰ ਤੇ ਅਸੀਂ ਪਹੁੰਚੇ ਹਾਂ ਤੇ ਬਹੁਤ ਵਧੀਆ ਵੀ ਲੱਗਿਆ। ਸਾਰੀ ਟੀਮ ਨੇ ਬਹੁਤ ਵਧੀਆ ਅਰੇਂਜ ਕੀਤਾ ਹੈਗਾ। ਤੇ ਮੇਰੇ ਬਾਰੇ ਪੁੱਛਣਾ ਚਾਹ ਰਹੇ ਆ ਤੇ ਚਲੋ ਮੈਂ ਮਾੜਾ ਮੋਟਾ ਜਿਹਾ ਆਮ ਜਿਹੇ ਇਨਸਾਨ ਆ, ਅਸੀਂ ਕੋਈ ਖਾਸ ਨਹੀਂ ਹੈਗੇ। My name is Davinder Bains, my husband is also with me, my brother also with me. ਅਸੀਂ ਆਏ ਹਾਂ ਜੀ ਇੱਥੇ ਆਪਣੇ ਬੌਬੀ ਢਿੱਲੋਂ, ਕੁਲਦੀਪ ਬੈਂਸ, ਤੇ ਪਹੁੰਚੇ ਹਾਂ ਇੱਥੇ ਅਸੀਂ ਔਰ ਚੰਗਾ ਵੀ ਲੱਗ ਰਿਹਾ।
ਮੈਂ ਬੌਬੀ ਢਿੱਲੋਂ। ਨਾਂ ਵੀ ਦੱਸ ਦੇ।
ਤੇ ਆਪਣੇ ਬਾਰੇ ਦੱਸਣਾ ਮੈਨੂੰ ਕੋਈ ਬੜਾ ਵਧੀਆ ਨਹੀਂ ਲੱਗਦਾ ਹੁੰਦਾ, ਚੱਲ ਆਮ ਜਿਹੇ ਇਨਸਾਨ ਆ। ਚਲੋ ਦੱਸ ਦਿੰਦੇ ਹਾਂ ਜੀ, ਦਵਿੰਦਰ ਬੈਂਸ ਆਪਣਾ ਪੰਜਾਬ ਰੇਡੀਓ ਮੈਂ ਤਕਰੀਬਨ ਪਿਛਲੇ 22-23 ਸਾਲ ਤੋਂ ਚਲਾ ਰਹੀ ਹਾਂ ਉੱਥੇ ਟਰਾਂਟੋ ਦੇ ਵਿੱਚ, ਕੈਨੇਡਾ ਦੇ ਵਿੱਚ। ਤੇ ਬਾਕੀ ਜਿਹੜਾ ਹੈ ਸੋਸ਼ਲੀ ਵੀ ਬਹੁਤ ਇਨਵੋਲਵ ਹਾਂ, ਬਾਕੀ ਮੇਲੇ ਵਗੈਰਾ ਆਰਗੇਨਾਈਜ਼ ਕੀਤੇ ਆ ਬਹੁਤ ਜ਼ਿਆਦਾ ਹੁਣ ਤੱਕ। Socially, politically, every point of View ਨਾਲ ਇਨਵੋਲਵ ਹਾਂ ਅਸੀਂ, ਜਿੰਨੀ ਕੁ ਸੇਵਾ ਕਰ ਸਕਦੇ ਹਾਂ, ਕਰਦੇ ਹਾਂ ਜੀ। ਤੇ ਬਸ ਆਹੀ ਕਹਿਣਾ ਚਾਹਾਂਗੇ।
ਚਲੋ, ਵੈਰੀ ਗੁੱਡ।
ਵੈਸੇ ਤੁਹਾਡੇ ਬਾਰੇ ਜਦੋਂ ਮਨਜੀਤ ਉੱਥੇ ਸੀ, ਫੋਨ ਤੇ ਅਕਸਰ ਤੁਹਾਡੇ ਬਾਰੇ ਗੱਲਬਾਤ ਕਰਦੀ ਰਹਿੰਦੀ ਸੀ। ਫੋਨ ਤੇ ਤੁਹਾਡੀਆਂ ਉਹ ਇੰਟਰਵਿਊਜ਼ ਵਗੈਰਾ ਹੋਈਆਂ, ਉਹ ਵੀ ਅਸੀਂ ਕਾਫੀ ਸੁਣੀਆਂ, ਦੇਖਦੇ ਰਹਿੰਦੇ ਸੀ, ਸ਼ੇਅਰ ਕਰਦੀ ਰਹਿੰਦੀ
ਜੀ ਜੀ ਜੀ,
ਨਹੀਂ, ਮਨਜੀਤ
ਸੀ।
thank you.
ਜਿੰਨਾ ਚਿਰ ਉੱਥੇ ਰਹੀ ਆ, ਰਹੇ ਨੇ, ਮੈਂ ਜ਼ਿਆਦਾ ਸਤਿਕਾਰ ਨਾਲ ਜੇ ਕਹਾਂ ਤਾਂ ਵੀ whenever she used to be come to Guddi's place, ਮੈਂ ਨਾਰਮਲੀ
ਜੀ। ਨਹੀਂ ਨਹੀਂ, ਕੋਈ ਆਪਣਾ ਬੱਚਾ ਹੈ ਛੋਟਾ, ਕੋਈ ਗੱਲ ਨਹੀਂ, ਆਪਾਂ ਕਹਿ ਸਕਦੇ ਹਾਂ।
ਉੱਥੇ ਹੀ ਹੁੰਦੇ ਸੀ।
ਉੱਥੇ ਹੀ ਹੁੰਦਾ ਸੀ।
ਜੀ
ਹਫ਼ਤੇ 'ਚ 3 ਦਿਨ ਮੇਰਾ ਡਿਨਰ ਉੱਥੇ ਹੁੰਦਾ।
ਜੀ ਜੀ ਜੀ
ਹੁਣ ਵੀ ਇਹ ਫਿਰ ਉਹ ਅਸੀਂ ਫਿਰ ਡਿਨਰ ਵੀ ਇਕੱਠਾ ਹੀ ਕਰਦੇ ਸੀ,
ਜੀ।
ਹਾਂ,
ਇੰਜੋਏ ਕਰਦੇ ਸੀ।
ਹਾਂ, ਫੈਮਿਲੀ ਹੋ ਗਿਆ ਨਾ, ਫੈਮਿਲੀ
ਹਾਂ, she was like a family, not like a family, she not like a family, she was a family when she used to come.
ਫੈਮਿਲੀ ਸੀ, ਫੈਮਿਲੀ। ਥੋੜੇ ਟਾਈਮ ਦੇ ਵਿੱਚ ਥੋੜੇ time ਦੇ ਵਿੱਚ ਇਹਨੇ ਥੋੜੇ ਟਾਈਮ ਦੇ ਵਿੱਚ ਇਹਨੇ ਬਹੁਤ ਪਿਆਰ ਲੈ ਲਿਆ ਸਾਡੇ ਕੋਲੋਂ।
ਮਹੀਨੇ ਡੇਢ ਮਹੀਨੇ ਚ ਸਾਨੂੰ ਐਂ ਲੱਗਣ ਲੱਗਾ ਵੀ ਇਹ ਤਾਂ ਆਪਣੀ ਹੀ ਆ।
ਬਹੁਤ ਪੁਰਾਣੀ ਜਾਣਕਾਰ।
ਬਹੁਤ ਪੁਰਾਣੀ ਜਾਂਦੀ ਹੈ।
ਹਾਂਜੀ
ਉਦੋਂ ਹੀ ਫਿਰ ਸਿਲਸਿਲਾ ਸ਼ੁਰੂ ਹੋਇਆ, ਕਹਿੰਦੇ ਵੀ ਤੁਸੀਂ ਜਦੋਂ ਸਾਡੇ ਉੱਥੇ ਆਓਗੇ, you have to come and stay 2-3 nights. ਚਲੋ ਰੋਜ਼ਾਨੇ ਹੁੰਦਾ ਘਰੇ ਕੰਮ ਚੱਲ ਰਿਹਾ ਜਾਂ ਵਟਐਵਰ, ਪਰ ਵੀ ਆਰ ਸਟਿਲ ਹੇਅਰ.
ਜੀ।
ਸਮਝ ਲਓ ਕਿ ਅਸੀਂ 2-3 ਦਿਨ ਇੱਥੇ ਹੀ ਆ,
ਨਹੀਂ, ਅਸੀਂ ਉਹ ਸਾਰਾ ਅਰੇਂਜ ਕੀਤਾ ਹੋਇਆ ਉਹਨਾਂ ਦਾ, ਅਸੀਂ ਬਿਲਕੁਲ ਉਮੀਦ ਕਰਦੇ ਹਾਂ ਵੀ ਤੁਸੀਂ ਜ਼ਰੂਰ
ਦਾਇਮੀ ਤੌਰ ਤੇ ਇੱਥੇ ਹੀ ਆ।
ਹਾਂਜੀ, ਤੇ ਚਲੋ ਜੀ,
ਆਓਗੇ।
ਹਜੇ ਇੱਥੇ ਹੀ ਆ 8 ਦਸੰਬਰ ਤੱਕ, ਜੇ ਫੇਰ ਲੋੜ ਲੱਗਿਆ ਫੇਰ ਆ ਜਾਂਗੇ।
ਬਿਲਕੁਲ ਬਿਲਕੁਲ, ਮੋਸਟ welcome, ਜਦੋਂ ਮਰਜ਼ੀ ਆਓ, ਤੁਹਾਡਾ ਆਪਣਾ ਸ਼ਹਿਰ,
ਤੇ
ਪਰ ਤੁਸੀਂ all of you invited to our home in Toronto, Brampton.
ਆਪਣਾ ਘਰ।
Whenever you come there, you have to come and see us.
ਆਉਣਾ ਆ ਤੁਸੀਂ, ਕੋਈ ਵੀ
Thank you very much.
We'll have a great time.
ਤੁਹਾਡੇ ਕੋਲ ਆਵੇ ਉੱਥੇ, Always welcome.
Thank you very much.
You, everybody of you, most welcome.
Thank you.
ਹਾਂਜੀ, ਐਡਮੰਟਨ।
ਜਦ ਆਓ ਜੀ, ਆ ਫੋਨ ਨੰਬਰ ਜੇ ਹੋਰ ਜੇ ਕਿਤੇ ਨਹੀਂ, ਦੇਖੋ, ਜੇ ਕਿਤੇ ਹੋਰ ਫੋਨ ਨੰਬਰ ਲੱਭੇ ਤਾਂ ਆਪਣਾ ਪੰਜਾਬ ਨੂੰ ਫੋਨ ਕਰ ਲਿਓ, ਉਹ ਰੇਡੀਓ ਤੇ ਅਨਾਉਂਸ ਕਰ ਦਾਂਗੇ ਵੀ ਆ ਜਾਓ ਭਾਈ ਜਿਹੜੇ ਜਿਹੜੇ ਆਏ ਹੋਏ ਨੇ।
ਆ ਹੈਗੀ ਮੇਰੀ ਡਾਇਰੈਕਟ। ਤੇ ਹੁਣ ਮੈਂ ਆ ਨਾ ਇੱਧਰਲੇ ਪਾਸੇ ਨੂੰ ਕਰਾਂ, ਥੋੜੀ ਫੋਟੋ ਆ ਜੀ।
ਹਾਂ, ਮੈਂ ਥੋੜਾ ਜਿਹਾ ਦੀ ਬਾਰੇ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਕਨੇਡਾ ਪਹੁੰਚੀ ਸੀ ਹਨਾ, ਤੇ ਮੈਨੂੰ ਐ ਲੱਗਦਾ ਸੀਗਾ ਵੀ
ਠੀਕ ਹੈ ਜੀ। ਹਾਂ,
ਮਾਈਕ ਲਾਓ।
ਮਾਈਕ ਔਨ ਨਹੀਂ ਸੀ।
ਤੇ ਉਹ ਉਹਨਾਂ ਨੂੰ ਤੁਹਾਡੇ ਨੂੰ
ਅੱਛਾ।
ਚਲੋ ਦੁਬਾਰਾ ਕਰ ਲਓ, ਇਹਦੇ ਤੋਂ ਕੋਈ ਨਹੀਂ।
ਨਹੀਂ।
ਚਲੋ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜੀਤ ਕੌਰ ਨੰਗਲ। ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਸੀਗੀ ਕਿ ਮੈਂ ਜਦੋਂ ਪਹਿਲਾਂ ਪਹਿਲਾਂ ਗਈ ਸੀ ਕਨੇਡਾ ਦੇ ਵਿੱਚ ਹਨਾ, ਸਾਰਿਆਂ ਨੂੰ ਐ ਲੱਗਦਾ ਹੁੰਦਾ ਹੈ ਕਿ ਪਤਾ ਨਹੀਂ ਦਿਲ ਲੱਗਣਾ ਕਿ ਨਹੀਂ ਲੱਗਣਾ ਜਾਂ ਕਿਵੇਂ ਜੇ ਹੋਣਾ। ਜਦੋਂ ਮੈਂ ਦੀਦੀ ਦਵਿੰਦਰ ਬੈਂਸ ਜੀ ਨੂੰ ਮਿਲੀ ਤਾਂ ਮੈਨੂੰ ਜਦੋਂ ਤੁਹਾਨੂੰ ਛੱਡ ਕੇ ਸਾਰਿਆਂ ਨੂੰ ਗਈ ਸੀ ਤੇ ਬੜਾ ਫੀਲ ਜਿਹਾ ਹੁੰਦਾ ਸੀ, ਥੋੜੇ ਕੁ ਦਿਨ ਲਈ ਹੋਇਆ ਸੀਗਾ। ਪਰ ਜਦੋਂ ਮੈਂ ਇਹਨਾਂ ਨੂੰ ਮਿਲੀ, ਮੈਨੂੰ ਇੰਨਾ ਕੁ ਆਪਣਾਪਣ ਲੱਗਿਆ। ਤੇ ਕਹਿੰਦੇ ਕਨੇਡਾ, ਜਿਹੜੇ ਕਨੇਡਾ ਬੈਠੇ ਹੁੰਦੇ ਲੋਕ, ਉਹਨਾਂ ਵਿੱਚ ਬੜੀ ਆਕੜ ਹੁੰਦੀ ਆ, ਕੋਈ ਬੁਲਾਉਂਦਾ ਨੀਗਾ ਕੋਈ ਹਨਾ। ਮੈਂ ਵੀ ਦੱਸ ਨਹੀਂ ਸਕਦੀ, ਮੈਨੂੰ ਇੰਨਾ ਕੁ ਵਧੀਆ ਲੱਗਿਆ, ਇੰਨਾ ਕੁ ਜ਼ਿਆਦਾ ਕਿ ਦੀਦੀ ਨੇ ਇੰਨਾ ਕੁ ਪਿਆਰ ਦਿੱਤਾ ਮੈਨੂੰ ਕਿ ਮੈਨੂੰ ਸਭ ਕੁਝ ਭੁੱਲ ਗਿਆ।
ਸਾਰੇ ਪਿਛਲੇ ਭੁਲਾ ਦੇ।
ਹਾਂਜੀ, ਤੇ ਮੈਂ ਬਹੁਤ ਹੀ ਧੰਨਵਾਦ ਕਰਦੀ ਹਾਂ ਕਿਉਂਕਿ ਮੈਂ ਆਪਣਿਆਂ ਨਾਲੋਂ ਜ਼ਿਆਦਾ ਜਿਹੜਾ ਕਿ ਦੀਦੀ ਨੇ ਮੈਨੂੰ ਸਤਿਕਾਰ, ਆਪਣੀ ਸਾਰੀ ਫੈਮਿਲੀ ਨੇ ਆਪਣਾ ਸਮਝ ਕੇ ਜਿਵੇਂ ਮੈਨੂੰ ਫੀਲ ਹੀ ਨਹੀਂ ਹੋਣ ਦਿੱਤਾ। ਤੇ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ ਇੱਥੇ ਪਹੁੰਚਣ ਤੇ, ਕੋਟਕਪੂਰਾ ਪਹੁੰਚਣ ਤੇ, ਅਸੀਂ ਇਨਵਾਈਟ ਕੀਤਾ ਇਹਨਾਂ ਨੂੰ, ਦਿਲ ਦੀਆਂ ਗਹਿਰਾਈਆਂ ਚੋਂ ਆਪਣੀ ਟੀਮ ਵੱਲੋਂ, ਸਿਟੀਜ਼ਨ ਸੇਵਾ ਸੁਸਾਇਟੀ ਵੱਲੋਂ, ਪੀਬੀਜੀ ਵੈਲਫੇਅਰ ਕਲੱਬ ਵੱਲੋਂ, ਸਾਰੀ ਟੀਮ ਦਾ, ਪ੍ਰੈਸ ਕਲੱਬ ਵੱਲੋਂ, ਸਾਰੇ ਮੇਰੇ ਵੀਰ ਖੜੇ ਆ ਇਹਨਾਂ ਵੱਲੋਂ, ਸਾਰੇ ਵੱਲੋਂ ਹੀ ਇੱਥੇ ਦੀਦੀ ਦਵਿੰਦਰ ਬੈਂਸ ਜੀ ਦਾ ਧੰਨਵਾਦ, ਜੀ ਆਇਆਂ ਨੂੰ, welcome.
Thank you, thank you so much.
ਤੇ ਅਸੀਂ ਹੁਣ ਕੇਕ ਦੀ ਰਸਮ ਕਰਦੇ ਹਾਂ ਜੀ। ਤੇ ਹੈਪੀ ਬਰਥਡੇ।
Welcome.
ਕੋਈ ਨਾ, ਕੋਈ ਨਾ, ਕੋਈ ਨਾ।
ਹਾਂ, ਚਲੋ।
ਚਲੋ ਜੀ।
Welcome, happy welcome, welcome ਜੀ, happy welcome.
Thank you, thank you so much again, thank you everybody.
Thank you everybody.
ਲਿਆਓ, ਕਰਿਓ ਇਧਰੋਂ।
ਧੰਨਵਾਦ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਹਾਂ, ਚਮਚ ਕਰਿਓ ਪਹਿਲਾਂ। Photo, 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 photo.
ਨਹੀਂ, ਖਾਓ, ਵੀਡੀਓ ਚੱਲ ਖਾਓ, ਖਾਓ।
Thank you. ਚਲੋ ਵੀ ਆ ਜਾਓ ਸਾਰੇ ਸਾਰੇ।
Oh boy.
ਜੀ ਜੀ, ਐਂ ਕਰਾ ਦਾ ਮੂੰਹ ਮਿੱਠਾ ਐਂ ਫਿਰ।
ਇਹ ਮੇਰੀ ਭੈਣ ਗ੍ਰੇਟ ਹੈ, she is great.
ਇਹ ਪਿਆਰ ਆ।
I love you.
ਐਂ ਚਲੋ।
Thank you. Thank you.
ਤੁਸੀਂ ਵੀ ਲੈ ਲਓ ਹੁਣ।
Thank you very much.
Thank you.
ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ PB04 channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸ਼ਾਮ ਲਾਲ ਚਾਵਲਾ ਵੀਰ ਜੀ, ਤੁਹਾਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇਸ ਲਾਇਕ ਸਮਝਿਆ ਕਿ ਗੱਲਬਾਤ ਕਰੀਏ ਤੇ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਜੀ ਆਇਆਂ ਨੂੰ ਤੁਹਾਨੂੰ ਪੰਜਾਬ ਦੇ ਵਿੱਚ, ਸਾਡੇ ਕੋਟਕਪੂਰੇ ਦੇ ਵਿੱਚ।
Thank you ਜੀ।
ਬੜਾ ਧੰਨਵਾਦ ਹੈ ਤੁਹਾਡਾ।
Thank you.
Ma'am, ਮੈਂ ਦੋ ਚਾਰ ਸਵਾਲ ਤੁਹਾਡੇ ਨਾਲ ਕਰਨੇ ਆ, ਬਸ ਜ਼ਿਆਦਾ ਨਹੀਂ। ਇੱਕ ਜਿਹੜਾ ਅਸੀਂ ਆਮ ਤੌਰ ਤੇ ਅੱਜ ਕੱਲ੍ਹ ਦੇ ਹਾਲਾਤਾਂ ਦੇ ਮੁਤਾਬਕ ਸੁਣਦੇ ਹਾਂ ਵੀ ਸਾਡੇ ਜਿਹੜੇ ਬੱਚੇ ਕੈਨੇਡਾ ਦੇ ਵਿੱਚ ਜਾ ਰਹੇ ਆ, ਉਹ ਬੜੀ ਮਾੜੀ ਪੋਜੀਸ਼ਨ ਦੇ ਵਿੱਚੋਂ ਲੰਘ ਰਹੇ ਆ, ਮਾੜੇ ਦੌਰ ਚੋਂ ਲੰਘ ਰਹੇ ਆ, ਨਸ਼ਿਆਂ ਦੇ ਦੌਰ ਚੋਂ ਲੰਘ ਰਹੇ ਆ। ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਮੈਂ ਇਹਦੇ ਬਾਰੇ ਇਹ ਕਹਿਣਾ ਚਾਹਾਂਗੀ ਕਿ 90% ਤੋਂ 95% ਬੱਚੇ ਜਿਹੜੇ ਆ ਬਹੁਤ ਮਿਹਨਤ ਕਰ ਰਹੇ ਆ ਔਰ ਬਹੁਤ ਦਿਨ ਰਾਤ ਉਹਨਾਂ ਨੇ ਮਿਹਨਤ ਕਰ ਰਹੇ ਨੇ। ਹਾਂ, ਹਾਲਾਤ ਜਿਹੜੇ ਹੈਗੇ ਆ ਮਾੜੇ ਜ਼ਰੂਰ ਹੈਗੇ ਬੇਸ਼ੱਕ ਹੀ, ਪਰ ਬੱਚੇ ਸਖਤ ਮਿਹਨਤ ਕਰ ਰਹੇ ਆ। ਮੈਂ ਕਹੂੰਗੀ 4-5% ਬੱਚੇ ਆ ਜਿਹੜੇ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਉਹ ਨਸ਼ੇ ਦੇ ਥਰੂ ਜਾ ਰਹੇ ਆ, ਉਹਦਾ ਡਰੱਗ ਦੇ ਵਿੱਚ ਹੈਗਾ ਬਿਲਕੁਲ ਹੈ ਜੀ ਉਹ, ਕਿਉਂਕਿ ਉਹਦਾ ਰੀਜ਼ਨ ਇਹ ਹੈਗਾ ਕਿ ਜਿਹੜੇ ਬੱਚੇ ਇਸ ਵਕਤ ਉਹਨਾਂ ਨੂੰ ਕੰਮਕਾਜ ਨਹੀਂ ਮਿਲ ਰਿਹਾ ਪ੍ਰੋਪਰ ਤੇ ਉੱਤੋਂ ਉਹਨਾਂ ਦੇ ਉੱਤੇ ਤਲਵਾਰ ਲਟਕ ਰਹੀ ਹੈ ਇਸ ਵਕਤ ਉਹਨਾਂ ਦੇ ਕਿ PR ਹੋਣੀ ਆ ਕਿ ਨਹੀਂ ਹੋਣੀ।
ਡਰੱਗਸ ਦੇ ਵਿੱਚ। ਜੀ। ਜੀ।
ਬੱਚੇ ਬੜੇ ਸਟ੍ਰੈਸ ਦੇ ਵਿੱਚ ਨੇ ਤੇ ਬੜੇ ਜੱਦੋ-ਜਹਿਦ ਦੇ ਵਿੱਚ ਨੇ ਬੱਚੇ ਇਸ ਵਕਤ।
ਜੀ।
ਉਹਦੇ ਕਾਰਨ ਬੱਚੇ ਜਿਹੜੇ ਆ ਥੋੜ੍ਹਾ ਜਿਹਾ ਗਲਤ ਰਸਤੇ ਵੀ ਆ। ਪਰ ਫਿਰ ਜਿਵੇਂ ਮੈਂ ਅੱਗੇ ਵੀ ਦੱਸਿਆ ਕਿ 95% ਬੱਚੇ ਬਹੁਤ ਵਧੀਆ ਨੇ, ਬਹੁਤ ਸਖਤ ਮਿਹਨਤ ਕਰ ਰਹੇ ਆ, ਦਿਨ ਰਾਤ ਮਿਹਨਤ ਕਰ ਰਹੇ ਆ ਔਰ ਥੋੜ੍ਹੇ ਜਿਹੇ ਬੱਚੇ ਆ ਜਿਹੜੇ ਕਿ ਥੋੜ੍ਹੇ ਜਿਹੇ ਭਟਕੇ ਵੀ ਹੋਏ ਹੈਗੇ ਆ। ਪਰ ਉਹਨਾਂ ਦਾ ਕਾਰਨ ਮੈਂ ਜਿਵੇਂ ਦੱਸਿਆ ਹੀ ਹੈਗਾ ਕਿ ਬੱਚਿਆਂ ਨੂੰ ਜੋਬਸ ਨਹੀਂ ਹੈਗੀਆਂ, ਬੱਚਿਆਂ ਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲ ਰਹੀ ਕਈ ਜਗ੍ਹਾ 'ਤੇ ਔਰ PR ਦਾ ਉਹਨਾਂ 'ਤੇ ਤਲਵਾਰ ਲਟਕ ਰਹੀ ਆ। ਉਹਨਾਂ ਦੇ ਪੇਰੈਂਟਸ ਨੇ ਜਿਹੜੇ ਉਹਨਾਂ ਨੇ ਬਹੁਤ ਪੈਸਾ ਖਰਚ ਕਰਕੇ ਉਹਨਾਂ ਨੂੰ ਭੇਜਿਆ। ਹੁਣ ਜਿਵੇਂ ਕੈਨੇਡਾ ਦੇ ਵਿੱਚ ਅਕਸਰ ਗੱਲਬਾਤ ਹੋ ਰਹੀ ਆ ਕਿ ਜੀ PR ਨਹੀਂ ਹੋਏਗੀ, ਛੇਤੀ ਕਰਕੇ ਨਹੀਂ ਹੋਏਗੀ।
ਜੀ।
ਪ੍ਰੋਫੈਸ਼ਨਲ ਮੈਂ ਫਿਰ ਵੀ ਹਲੇ ਇੱਥੇ ਕਹੂੰਗੀ ਕਿ PR ਇਹ ਨਹੀਂ ਕਿ ਜਮਾਂ ਹੀ ਬੰਦ ਹੋ ਗਈ, ਨਾ ਨਾ। ਜਿਹੜੇ ਬੱਚੇ ਬਹੁਤ ਜ਼ਿਆਦਾ ਵੈਲ ਕੁਆਲੀਫਾਈਡ ਨੇ, ਬਹੁਤ ਮਾਸਟਰਸ ਡਿਗਰੀਜ਼ ਕੀਤੀਆਂ ਹੋਈਆਂ ਨੇ, ਪ੍ਰੋਫੈਸ਼ਨਲ ਨੇ, ਨਰਸਿੰਗ ਦਾ ਫੀਲਡ ਲੈ ਲਓ, ਡਾਕਟਰਸ ਦਾ ਲੈ ਲਓ, ਇੰਜੀਨੀਅਰਸ ਦਾ ਲੈ ਲਓ, ਬਿਲਕੁਲ ਰਾਹ ਬੰਦ ਨਹੀਂ ਹੈ ਜੀ, ਬਿਲਕੁਲ PR ਹੋਏਗੀ ਉਹਨਾਂ ਵਾਸਤੇ।
ਜੀ। ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਵੀ ਹੁਣ ਜਿਹੜੇ ਬੱਚੇ ਪਹਿਲਾਂ ਗਏ ਹੋਏ ਆ, ਉਹਨਾਂ ਨੂੰ ਕਿਸੇ ਨੂੰ ਵਰਕ ਪਰਮਿਟ ਨਹੀਂ ਮਿਲ ਰਿਹਾ ਜਾਂ ਉਹਨਾਂ ਨੂੰ ਡਰ ਤਲਵਾਰ ਲਮਕ ਰਹੀ ਆ ਵੀ ਉਹਨਾਂ ਨੂੰ ਡਿਪੋਰਟ ਕੀਤਾ ਜਾਊਗਾ, ਜਾਂ ਇਸ ਤਰ੍ਹਾਂ ਦੇ ਕਾਫੀ ਬੱਚੇ ਜਿਹੜੇ ਆਪਣੀਆਂ ਫੀਸਾਂ ਵੀ ਨਹੀਂ ਦੇ ਸਕਦੇ, ਕੀ ਆਪਣੇ ਜਿਹੜੇ ਪੁਰਾਣੇ ਇੰਡੀਅਨ ਉੱਥੇ ਸੈਟਲ ਆ, ਉਹਨਾਂ ਦੀ ਹੈਲਪ ਵਗੈਰਾ ਕਰਦੇ ਆ ਜਾਂ ਉਹਨਾਂ ਦਾ ਸ਼ੋਸ਼ਣ ਕਰਦੇ?
ਜੀ, ਨਹੀਂ, ਦੋਨੋਂ ਤਰ੍ਹਾਂ ਜੀ, ਦੋਨੋਂ ਪੱਖ ਆ। ਇਹਦੇ ਬਾਰੇ ਵੀ ਮੈਂ ਕਹਾਂਗੀ ਹੈਲਪ ਬਹੁਤ ਕਰ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ। ਹੁਣ ਮੈਂ ਮਾਈ ਸੈਲਫ ਮੈਂ ਕਹਾਂਗੀ, ਅਸੀਂ ਬੱਚੇ ਧਰਨੇ ਤੇ ਜਿਹੜੇ ਬੈਠੇ ਹੋਏ ਬਰੈਂਪਟਨ ਦੇ ਵਿੱਚ, ਉਹਨਾਂ ਦੇ ਅਸੀਂ ਅਕਸਰ ਜਾ ਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਂ ਆਪਣੇ ਚੈਨਲ ਤੇ ਉਹਨਾਂ ਦੀ ਇੰਟਰਵਿਊ ਵੀ ਕੀਤੀ ਆ ਔਰ ਅਸੀਂ ਹਮੇਸ਼ਾ ਹੀ ਕਹਿੰਦੇ ਹੁੰਦੇ ਆ ਵੀ ਜਿਹੜੇ ਬੱਚੇ ਹੁਣ ਇੱਥੇ ਪਹੁੰਚੇ ਹੋਏ ਆ, ਉਹਨਾਂ ਦੀ ਸਾਨੂੰ ਉੱਥੇ ਜਿੰਨੇ ਵੀ ਅਸੀਂ ਪਹਿਲਾਂ ਦੇ ਗਏ ਹੋਏ, ਸਾਨੂੰ ਬਿਲਕੁਲ ਹੈਲਪ ਕਰਨੀ ਚਾਹੀਦੀ ਹੈ, ਉਹਨਾਂ ਦੀ PR ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ ਪੇਰੈਂਟਸ ਨੇ ਤਾਂ ਬਹੁਤ ਮਿਹਨਤ ਦੀ ਕਮਾਈ ਦੇ ਨਾਲ ਉਹਨਾਂ ਨੂੰ ਉੱਥੇ ਭੇਜਿਆ ਔਰ ਬੱਚੇ ਵੀ ਜਿਹੜੇ ਆ ਬਹੁਤ ਮਿਹਨਤ ਕਰ ਰਹੇ ਆ। ਸੋ ਜਿਹੜੇ ਬੱਚੇ ਉੱਥੇ ਪਹੁੰਚ ਗਏ ਆ, ਅਸੀਂ ਇਹਦੇ ਹੱਕ 'ਚ ਆ ਜੀ ਵੀ ਉਹਨਾਂ ਦੀ PR ਹੋਣੀ ਚਾਹੀਦੀ ਹੈ, ਬੱਚਿਆਂ ਨੂੰ ਕੰਮ ਮਿਲਣੇ ਚਾਹੀਦੇ ਆ। ਹਾਂ, ਅੱਗੇ ਵਾਸਤੇ ਜਿਵੇਂ ਹੁਣ ਟਰੂਡੋ ਸਾਹਿਬ ਨੇ ਡਿਸੀਜਨ ਲੈ ਹੀ ਲਿਆ ਕਿ ਹਾਲ ਦੀ ਘੜੀ ਜਿਹੜੇ ਹੈ ਤਾਂ ਖਾਸ ਕਰਕੇ 12ਵੀਂ ਗ੍ਰੇਡ ਦੇ ਜਿਹੜੇ ਹੈ ਬੱਚਿਆਂ ਨੂੰ ਨਹੀਂ ਮਿਲਣੀ ਚਾਹੀਦੀ। ਮੇਰਾ ਖਿਆਲ ਆ ਵੀ ਇਹ ਡਿਸੀਜਨ ਪਹਿਲਾਂ ਲੈ ਲੈਣਾ ਚਾਹੀਦਾ ਸੀ, ਥੋੜਾ ਲੇਟ ਹੋ ਗਏ।
ਜੀ, ਜਿਸ ਤਰ੍ਹਾਂ ਮੈਮ ਪੇਰੈਂਟਸ ਉੱਥੇ ਜਾਂਦੇ ਆ, ਪੇਰੈਂਟਸ ਦਾ ਵੀ ਆਪਾਂ ਆਮ ਅਸੀਂ ਇੰਡੀਆ ਦੇ ਵਿੱਚ ਉਹਨਾਂ ਦੀਆਂ ਵੀਡੀਓਜ਼ ਦੇਖਦੇ ਹਾਂ ਕਿ ਉਹ ਵੀ ਬੜੇ ਪਰੇਸ਼ਾਨ ਹੁੰਦੇ ਉੱਥੇ ਜਾ ਕੇ, ਜਿਸ ਤਰ੍ਹਾਂ ਕੋਈ ਉਹਨਾਂ ਦਾ ਦਿਲ ਨਹੀਂ ਲੱਗਦਾ ਜਾਂ ਕੋਈ ਉਹਨਾਂ ਨੂੰ ਅੱਗੇ ਸਪੋਰਟ ਨਹੀਂ ਮਿਲਦੀ ਜਾਂ ਕਿਸ ਤਰ੍ਹਾਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਪੇਰੈਂਟਸ ਬਾਰੇ?
ਪੇਰੈਂਟਸ ਜੀ ਦੇਖੋ, ਘਰ ਦੇ ਵਿੱਚ ਜਦੋਂ ਇੱਕ ਆਪਾਂ ਪੇਰੈਂਟਸ ਐਜ਼ ਏ ਪੇਰੈਂਟਸ ਬੱਚੇ ਨੂੰ ਜੇ ਆਪਾਂ ਦੁਖੀ ਦੇਖਦੇ ਹਾਂ ਜਾਂ ਬੱਚੇ ਨੂੰ ਕੰਮ ਨਹੀਂ ਮਿਲ ਰਿਹਾ ਜਾਂ ਬੱਚੇ ਨੂੰ ਉਦਾਸ ਦੇਖਦੇ ਹਾਂ, ਆਫ ਕੋਰਸ ਪੇਰੈਂਟਸ ਦੇ ਤਾਂ ਅਸਰ ਪੈਂਦਾ ਨਾ ਇਹਨਾਂ ਚੀਜ਼ਾਂ ਦਾ। ਉੱਪਰੋਂ ਪੇਰੈਂਟਸ ਨੇ ਖੁਦ ਪੈਸਾ ਖਰਚਿਆ ਹੁੰਦਾ, ਫਿਰ ਪੇਰੈਂਟਸ ਉੱਥੇ ਜਾਂਦੇ ਆ, ਫਿਰ ਪੇਰੈਂਟਸ ਨੂੰ ਇਹ ਹੁੰਦਾ ਵੀ ਹੁਣ ਅਸੀਂ ਕਿਵੇਂ ਮਦਦ ਕਰੀਏ। ਉਹ ਉੱਥੇ ਆਪਣੇ ਆਪ ਨੂੰ ਬੇਬਸ ਜਿਹਾ ਮਹਿਸੂਸ ਕਰਦੇ ਆ। ਇੱਕ ਬੇਬਸੀ ਦੀ ਮਹਿਸੂਸ ਕਰਦੇ ਹੋਏ ਉਸ ਹਾਲਾਤ ਦੇ ਵਿੱਚ ਜਿਹੜੇ ਪੇਰੈਂਟਸ ਹੈ, ਆਫ ਕੋਰਸ ਉਹ ਫਿਰ ਉਹ ਤਾਂ ਖੁਸ਼ ਨਹੀਂ ਰਹਿ ਸਕਦੇ।
ਸਾਬਕਾ ਬੈਂਕ ਮੈਨੇਜਰ ਪ੍ਰਕਾਸ਼ ਸਿੰਘ ਕਲਸੀ, ASI Surinderpal Singh, Gurpreet Singh Aulakh, media reporter Sham Lal Chawla, madam Neeru Puri, Santosh Rani ਅਤੇ ਸਰਬਜੀਤ ਕੌਰ ਵੱਲੋਂ ਆਏ ਹੋਏ ਮਹਿਮਾਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਕੋਟਕਪੂਰਾ ਤੋਂ ਸ਼ਾਮ ਲਾਲ ਚਾਵਲਾ ਦੀ ਵਿਸ਼ੇਸ਼ ਰਿਪੋਰਟ।
ਫਰੀਦਕੋਟ ਜ਼ਿਲ੍ਹੇ 'ਚ ਨੰਬਰ 1 ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ, ਹਮੇਸ਼ਾ ਯਾਦ ਰੱਖੋ, ਹੋਟਲ ਦੇਵ ਹੈਵਨ, ਹੋਟਲ ਦੇਵ ਹੈਵਨ, ਹੋਟਲ ਦੇਵ ਹੈਵਨ, ਬਠਿੰਡਾ ਰੋਡ, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 98778 80365, 98778 80365।